ਕੇਸਾਂ ਧਾਰੀ ਗੁਰਸਿੱਖ ਬੰਦਾ, ਪਤਾ ਨਹੀਂ ਵਿਚਾਰਾ ਕਿੱਥੋਂ ਆਇਆ। ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ, ਥੱਲੇ ਵਾਲਾ ਹਿੱਸਾ ਨੰਗਾ ਹੀ ਹੈ, ਸਰੀਰ ਪਜਾਮਾ ਪਜੂਮਾ ਕੁਝ ਨਹੀਂ ਪਾਇਆ ਹੋਇਆ। ਆ ਦੇਖੋ, ਲੋਕ ਨੋਟ ਸਿੱਟੀ ਜਾਂਦੇ ਕੋਲੇ ਤੇ ਜਿਹੜੀ ਚੀਜ਼ ਦੀ ਲੋੜ ਆ ਉਹ ਨਹੀਂ ਦੇ ਰਹੇ। ਲੋੜ ਇਹਨੂੰ ਇਲਾਜ ਦੀ ਆ, ਲੋੜ ਇਹਨੂੰ ਅਨਾਜ ਦੀ ਆ ਵੀ ਇਹਨੂੰ ਕੋਲੇ ਬਹਿ ਕੇ ਕੋਈ ਪ੍ਰਸ਼ਾਦਾ ਛਕਾ ਜਾਵੇ, ਇਹਨੂੰ ਮਾੜੇ ਜਿਹੇ ਕੋਈ ਗਰਮ ਕੱਪੜੇ ਪਵਾ ਜਾਵੇ ਬਾਈ। ਤੇ ਰਾਜਕੁਮਾਰ ਬਾਪੂ ਕਹਿੰਦਾ ਮੈਂ ਜਨਮ ਤੋਂ ਹੀ ਛੋਟਾ ਜਿਹਾ ਹੁੰਦਾ ਹੀ ਪੰਜਾਬ ਆ ਗਿਆ ਸੀ, ਸਾਰੀ ਜ਼ਿੰਦਗੀ ਪੰਜਾਬ 'ਚ ਹੀ ਕੱਢੀ ਆ। ਇਹ ਬੜੀ ਮਾੜੀ ਪਿਰਤ ਪੈਂਦੀ ਜਾ ਰਹੀ ਆ ਵੀ ਜਦੋਂ ਤਾਂ ਚੰਗਾ ਤਕੜਾ ਉਹ ਸਾਡਾ, ਜਦੋਂ ਮਾੜਾ ਬਿਮਾਰ ਹੋ ਗਿਆ ਉਹ ਕਿਸੇ ਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਰਾਜਕੁਮਾਰ ਸਿੰਘ, ਬਾਪੂ ਰਾਜਕੁਮਾਰ ਨੂੰ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਦੇਖਿਆ ਸੀ, ਦੁਰਗਾ ਮਾਤਾ ਮੰਦਿਰ ਤੋਂ ਥੋੜ੍ਹਾ ਅੱਗਿਓਂ ਰੋਡ ਤੋਂ ਹੀ ਚੱਕ ਕੇ ਲੈ ਕੇ ਆਏ ਸੀ। ਠੰਡ ਦੇ ਵਿੱਚ ਕਿੱਦਾਂ ਨਗਨ ਅਵਸਥਾ 'ਚ ਬਜ਼ੁਰਗ ਉੱਥੇ ਪਿਆ, ਆਪਣੀ ਜ਼ਿੰਦਗੀ ਦੇ ਉਹ ਆਖਰੀ ਸਫ਼ਰ ਦੀ ਤਿਆਰੀ ਕਰੀ ਜਾਂਦਾ ਸੀ। ਰਾਤ ਦੇ ਕਰੀਬ ਨੌ ਵਜੇ ਠੰਡ ਦੇ ਵਿੱਚ ਪਏ ਨੂੰ ਉੱਥੋਂ ਲੈ ਕੇ ਆਏ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ। ਤੇ ਰਾਜਕੁਮਾਰ ਬਾਪੂ ਕਹਿੰਦਾ ਮੈਂ ਜਨਮ ਤੋਂ ਹੀ ਛੋਟਾ ਜਿਹਾ ਹੁੰਦਾ ਹੀ ਪੰਜਾਬ ਆ ਗਿਆ ਸੀ, ਸਾਰੀ ਜ਼ਿੰਦਗੀ ਪੰਜਾਬ 'ਚ ਹੀ ਕੱਢੀ ਆ। ਛਪਰਾ ਜ਼ਿਲ੍ਹਾ ਵਾ, ਬਿਹਾਰ ਦਾ ਰਹਿਣ ਵਾਲਾ, ਪਰ ਸਾਰੀ ਜ਼ਿੰਦਗੀ ਪੰਜਾਬ 'ਚ ਹੀ ਕੰਮ ਕੀਤਾ। ਮੈਂ ਪਿੱਛੇ ਕਿਤੇ ਮੁੜ ਕੇ ਗਿਆ ਹੀ ਨਹੀਂ ਗਾ। ਮੇਰੇ ਪਿੱਛੇ ਪਰਿਵਾਰ 'ਚ ਕੌਣ ਕਿੱਥੇ ਕੀ ਰਹਿ ਰਿਹਾ, ਭਰਾ ਕਿੱਥੇ ਆ, ਭਰਜਾਈਆਂ ਕਿੱਥੇ ਆ, ਕੁਛ ਨਹੀਂ ਪਤਾ। ਸਾਰੀ ਜ਼ਿੰਦਗੀ ਪੰਜਾਬ 'ਚ ਕੰਮ ਕੀਤਾ, ਕਿਹਦੇ ਨਾਲ ਕੀਤਾ, ਕਿੱਥੇ ਕੀਤਾ, ਕਿਵੇਂ ਕੀਤਾ, ਉਹ ਵੀ ਦੱਸਦਾ ਬਾਪੂ ਰਾਜਕੁਮਾਰ। ਪਰ ਦੁੱਖ ਆ ਵੀ ਜਿਨ੍ਹਾਂ ਦੇ ਨਾਲ ਕੀਤਾ, ਜਿਨ੍ਹਾਂ ਦੇ ਲਈ ਕੀਤਾ, ਉਹ ਪਤਾ ਨਹੀਂ ਕਿੱਥੇ ਚਲੇ ਗਏ ਨੇ। ਇਹ ਬੜੀ ਮਾੜੀ ਪਿਰਤ ਪੈਂਦੀ ਜਾ ਰਹੀ ਆ ਵੀ ਜਦੋਂ ਤਾਂ ਚੰਗਾ ਤਕੜਾ ਉਹ ਸਾਡਾ, ਜਦੋਂ ਮਾੜਾ ਬਿਮਾਰ ਹੋ ਗਿਆ ਉਹ ਕਿਸੇ ਦਾ ਨਹੀਂ। ਉਹ ਫੁੱਟਪਾਥ 'ਤੇ ਪਿਆ ਜ- ਮਰ ਜਾਵੇ, ਗਲ ਜਾਵੇ, ਸੜ ਜਾਵੇ, ਨਾ ਉਹਨੂੰ ਸਰਕਾਰ ਨਾ ਉਹਨੂੰ ਸਿਸਟਮ ਚੱਕੇ। ਮਰੇ ਨੂੰ ਤਾਂ ਚੱਕ ਲੂ, ਜਿਉਂਦੇ ਨੂੰ ਕੋਈ ਨਹੀਂ ਚੱਕਦਾ। ਪਰ ਅਸੀਂ ਵਡਭਾਗੇ ਹਾਂ, ਬਾਬਾ ਜੀ ਨੇ ਸਾਡੀਆਂ ਡਿਊਟੀਆਂ ਲਾਈਆਂ। ਅੱਜ ਸੁਪਨਿਆਂ ਦੇ ਹਸਪਤਾਲ ਵਿੱਚ ਦਾਖਲ ਆ ਬਾਪੂ ਰਾਜਕੁਮਾਰ। ਠੀਕ ਆ, ਤੰਦਰੁਸਤ ਆ। ਜਿਸ ਦਿਨ ਲੈ ਕੇ ਆਏ ਸੀ ਉਮੀਦ ਨਹੀਂ ਸੀ ਵੀ ਇੰਨਾ ਸਫ਼ਰ ਤੈਅ ਕਰ ਪਾਊਗਾ, ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਸਾਡੇ ਚੰਗਾ ਹਸਪੀਟਲ ਦਾ ਸਟਾਫ, ਡਾਕਟਰਾਂ ਦੀ ਟੀਮ, ਸਾਰਿਆਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਤੇ ਅੱਜ ਰਾਜਕੁਮਾਰ ਤੰਦਰੁਸਤ ਆ। ਅਰਦਾਸ ਕਰਿਓ ਆਪਣੇ ਪੈਰਾਂ ਸਿਰ ਹੋ ਕੇ, ਬਾਪੂ ਦੀ ਲੱਤ ਨਹੀਂ ਚੱਲਦੀ, ਠੀਕ ਹੋ ਕੇ ਆਪਣੇ ਜੋਗਾ ਹੋ ਕੇ ਇਸ ਘਰ 'ਚ ਸੇਵਾ ਕਰਾ ਸਕੇ, ਆਪਣਾ ਸ਼ੇਸ਼ ਜੀਵਨ ਹੈ ਜਿਹੜਾ ਉਹ ਆਪਣੇ ਪੈਰਾਂ 'ਤੇ ਹੋ ਕੇ ਤੰਦਰੁਸਤੀ ਭਰਿਆ ਬਤੀਤ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।